ਬਿਲਕੁਲ ਵਧੀਆ ਪੰਜਾਬੀ ਕਿਹਨੂੰ ਕਿਹਨੂੰ ਪੜ੍ਹਨੀ ਆਉਂਦੀ ਹੈ? ਸਾਰਿਆਂ ਨੂੰ ਆਉਂਦੀ ਨਹੀਂ ਪੰਜਾਬੀ ਪੜ੍ਹਨੀ?
ਕੁਝ ਦੋ ਚਾਰ ਬੱਚੇ ਹੈਗੇ ਨੇ ਜਿਹੜੇ ਕਮਜ਼ੋਰ ਨੇ।
ਹਾਂ, ਕਿਉਂਕਿ ਆਪਾਂ ਦੇਣੀ ਹੈ ਬੇਟਾ ਸੰਥਿਆ, ਨਿਤਨੇਮ ਸਾਹਿਬ ਦੀ ਸੰਥਿਆ ਦੇਣੀ ਹੈ ਤੁਹਾਨੂੰ, ਠੀਕ ਹੈ? ਜਿੰਨੇ ਵੀ ਦਿਨ ਨੇ ਆਪਣੇ ਕੋਲ, ਚਾਹੇ 15 ਦਿਨ ਲੱਗੇ ਗੁਰਮਤਿ ਸਿਖਲਾਈ ਕੈਂਪ, ਚਾਹੇ ਲੱਗੇ 20 ਦਿਨ, ਤੁਹਾਨੂੰ ਦੇਣੀ ਹੈ ਸੰਥਿਆ। ਤੇ ਅੱਜ ਜਿਹੜੀ ਆਪਾਂ ਆਰੰਭਤਾ ਹੈ, ਉਹ ਕਰਾਂਗੇ ਮੁਹਾਰਨੀ ਤੋਂ। ਮੁਹਾਰਨੀ ਪਤਾ ਸਾਰਿਆਂ ਨੂੰ ਕੀ ਕੀ ਹੈ ਮੁਹਾਰਨੀ? ਪਤਾ ਵੀ ਕਿਸੇ ਨੂੰ ਮੁਹਾਰਨੀ ਕੀ ਹੈ? ਸ਼ੁਰੂ ਕਿੱਥੋਂ ਹੁੰਦੀ ਹੈ? ਪਤਾ ਕਿਸੇ ਨੂੰ? ਸਾਰਿਆਂ ਨੂੰ ਪਤਾ ਨਹੀਂ। ਵੈਰੀ ਗੁੱਡ, ਸ਼ਾਬਾਸ਼। ਸਾਰਿਆਂ ਨੂੰ ਪਤਾ ਹੈ ਤੁਹਾਨੂੰ ਕਿ ਮੁਹਾਰਨੀ ਕੀ ਹੈ। ਇਹ ਵਧੀਆ ਗੱਲ ਹੈ ਕਿ ਨਹੀਂ ਵਧੀਆ ਗੱਲ ਹੈ ਵੀ ਸਾਰਿਆਂ ਨੂੰ ਪਤਾ ਮੁਹਾਰਨੀ ਕੀ ਹੁੰਦੀ ਹੈ? ਹੈਂ? ਵਧੀਆ ਗੱਲ ਹੈ। ਤੁਹਾਨੂੰ ਤਾਂ ਸਾਰਿਆਂ ਨੂੰ ਹੀ ਪਤਾ ਵੀ ਮੁਹਾਰਨੀ ਕੀ ਹੁੰਦੀ ਹੈ। ਅੱਜ ਤੁਹਾਨੂੰ ਆਪਾਂ ਦੇਵਾਂਗੇ ਮੁਹਾਰਨੀ ਦੇ ਜਿਹੜੇ ਆਪਾਂ ਪ੍ਰਿੰਟ ਆਊਟ ਕਰਵਾ ਕੇ ਲੈ ਕੇ ਆਉਂਦੇ ਨੇ ਸਾਰੇ ਬੱਚੇ। ਇੱਕ ਦੋ ਦਿਨ ਆਪਾਂ ਮੁਹਾਰਨੀ ਤੇ ਹੀ ਲਗਾਉਣੇ ਨੇ। ਮੁਹਾਰਨੀ ਦੇਵਾਂਗੇ, ਉਹ ਪੜ੍ਹੋ ਸਾਰੇ। ਜਿੱਦਾਂ ਆਪਾਂ ਸਕੂਲ 'ਚ ਹੁਣ ਤੁਸੀਂ ਨਹੀਂ ਦੇਖਿਆ ਹੋਊਗਾ, ਉਹ ਪਹਿਲਾਂ ਕਹਾਉਂਦੇ ਹੁੰਦੇ ਸਕੂਲ ਦੇ ਵਿੱਚ ਕਹਾਉਂਦੇ ਹੁੰਦੇ, ਇੱਕ ਬੱਚਾ ਅੱਗੇ, ਬਾਕੀ ਬੱਚੇ ਪਿੱਛੇ ਉਹਨੂੰ ਫੋਲੋ ਕਰਦੇ ਸੀ। ਇੱਦਾਂ ਚੱਲਾਂਗੇ ਆਪਾਂ, ਇੱਕ ਬੱਚਾ ਅੱਗੇ ਅੱਗੇ, ਬਾਕੀ ਬੱਚੇ ਪਿੱਛੇ ਪਿੱਛੇ ਉਹਦੇ, ਉਹਨੂੰ ਫੋਲੋ ਕਰਨਗੇ। ਜਿਵੇਂ ਉਹ ਬੋਲੇਗਾ, ਉੱਦਾਂ ਹੀ ਬਾਕੀ ਬੱਚੇ ਬੋਲਣਗੇ। ਮੁਹਾਰਨੀ ਤੁਹਾਨੂੰ ਪੱਕੀ ਕਰਾ ਦੇਣੀ ਹੈ ਆਪਾਂ ਬਿਲਕੁਲ। ਫਿਰ ਜਿਹੜਾ ਆਪਾਂ ਨਿਤਨੇਮ ਸਾਹਿਬ ਦੀ ਸੰਥਿਆ ਆਰੰਭ ਕਰਾਂਗੇ, ਠੀਕ ਹੈ? ਨਿਤਨੇਮ ਸਾਹਿਬ ਦੀ ਸੰਥਿਆ ਆਰੰਭ ਕਰਕੇ ਸੰਥਿਆ ਨਿਤਨੇਮ ਸਾਹਿਬ ਦੀ ਜਿੰਨੇ ਦਿਨ ਪੂਰੀ ਨਹੀਂ ਹੁੰਦੀ ਸੰਥਿਆ ਨਿਤਨੇਮ ਦੀ, ਓਨੇ ਦਿਨ ਆਪਾਂ ਕੈਂਪ ਨੂੰ ਜਿਹੜਾ ਕੰਟੀਨਿਊ ਕਰਾਂਗੇ, ਠੀਕ ਹੈ? ਜਦੋਂ ਨਿਤਨੇਮ ਸਾਹਿਬ ਦੀ ਸੰਥਿਆ ਪੂਰੀ ਹੋ ਗਈ, ਫਿਰ ਆਪਾਂ ਕੈਂਪ ਦੀ ਸਮਾਪਤੀ ਕਰਾਂਗੇ। ਨਾਲ ਨਾਲ ਤੁਹਾਨੂੰ ਦੇਵਾਂਗੇ ਕਿਤਾਬਾਂ, ਕਿਉਂਕਿ ਆਪਾਂ ਪਿਛਲੇ ਸਾਲ ਵੀ ਜਿਹੜਾ ਸਮਾਗਮ ਕੀਤਾ ਸੀ ਗੁਰਦੁਆਰਾ ਸੂਲੀਸਰ ਸਾਹਿਬ ਵਿਖੇ, ਸਮੁੱਚੇ ਹਲਕੇ ਦਾ, ਨੇੜੇ ਤੇੜੇ ਦੇ ਪਿੰਡਾਂ ਦਾ, ਜਿਹਦੇ 'ਚ ਆਪਾਂ ਕੁਇਜ਼ ਕੰਪੀਟੀਸ਼ਨ ਕਰਾਇਆ ਸੀ, ਦਸਤਾਰ ਮੁਕਾਬਲੇ ਕਰਾਏ ਸੀਗੇ, ਪਤਾ ਹੀ ਹੋਊ ਤੁਹਾਨੂੰ, ਤੁਸੀਂ ਗਏ ਵੀ ਹੋਵੋਗੇ ਬੱਚੇ। ਉੱਦਾਂ ਦਾ ਹੀ ਮੁਕਾਬਲਾ ਕਰਾਵਾਂਗੇ, ਜਿਹਦੇ 'ਚ ਇੱਥੋਂ ਇੱਕ ਟੀਮ ਚੁਣ ਕੇ ਲੈ ਕੇ ਜਾਵਾਂਗੇ ਤੁਹਾਡੇ ਤੋਂ। ਜਿੱਦੇ ਸਮਾਪਤੀ ਹੋਏਗੀ, ਉੱਦੇ ਆਪਾਂ ਮੁਕਾਬਲਾ ਕਰਾਵਾਂਗੇ ਆਪਣੇ ਪਿੰਡ ਪੱਧਰ ਦਾ। ਉਹਦੇ 'ਚੋਂ ਇੱਕ ਟੀਮ ਚੁਣਾਂਗੇ, ਜਿਹੜੀ ਟੀਮ ਫਸਟ ਆਏਗੀ, ਸਿਰਫ ਉਹੀ ਟੀਮ ਅੱਗੇ ਜਾਏਗੀ, ਉਹ ਮੁਕਾਬਲੇ 'ਚ ਭਾਗ ਲਏਗੀ। ਉੱਥੇ ਜਾ ਕੇ ਹੋਰ ਵੀ ਵੱਡੇ ਇਨਾਮ ਹੁੰਦੇ ਆ, ਤੁਹਾਨੂੰ ਪਤਾ ਹੀ ਹੈ। ਇਨਾਮ ਆਪਣੇ ਪਿੰਡ ਵੀ ਵੱਡੇ ਹੁੰਦੇ ਆ, ਪਰ ਉੱਥੇ ਜਾ ਕੇ ਹੋਰ ਵੀ ਵੱਡੇ ਹੋ ਜਾਂਦੇ ਆ ਇਨਾਮ, ਠੀਕ ਹੈ? ਇਸ ਤਰ੍ਹਾਂ ਆਪਾਂ ਦੋ ਚੀਜ਼ਾਂ ਸਿੱਖਣੀਆਂ। ਪਹਿਲੀ ਚੀਜ਼ ਹੈ ਨਿਤਨੇਮ ਸਾਹਿਬ ਦੀ ਸੰਥਿਆ, ਦੂਜੀ ਚੀਜ਼ ਹੈ ਕਿਤਾਬਾਂ ਆਓ ਗੁਰ ਇਤਿਹਾਸ ਜਾਣੀਏ, ਜਿਨ੍ਹਾਂ ਦੇ ਵਿੱਚ 10 ਗੁਰੂ ਸਾਹਿਬਾਨਾਂ ਦਾ, ਗੁਰਸਿੱਖ ਰਹਿਤ ਮਰਿਆਦਾ ਬਾਰੇ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਬਾਰੇ, ਜਾਂ ਜਿਹੜੀਆਂ ਸਿੱਖ ਸੰਸਥਾਵਾਂ ਨੇ ਉਹਨਾਂ ਬਾਰੇ, ਪੰਜ ਪਿਆਰੇ ਸਾਹਿਬਾਨ, ਚਾਰ ਸਾਹਿਬਜ਼ਾਦੇ, ਹੋਰ ਜਿਹੜੀ ਮੁੱਢਲੀ ਜਾਣਕਾਰੀ ਹੈ ਸਿੱਖ ਪੰਥ ਦੀ, ਉਹ ਸਾਰੀ ਹੈ ਆਓ ਗੁਰ ਇਤਿਹਾਸ ਜਾਣੀਏ ਦੇ ਵਿੱਚ। ਤੇ ਜਿਹੜੀ ਦੂਸਰੀ ਕਿਤਾਬ ਹੈ ਖੂਨ ਸ਼ਹੀਦਾਂ ਦਾ, ਉਹਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ, ਗੁਰੂ ਅਰਜਨ ਦੇਵ ਜੀ ਤੇ ਜਿਹੜੇ ਪ੍ਰਸਿੱਧ ਸਿੱਖ ਸ਼ਹੀਦ ਨੇਗੇ ਉਹਨਾਂ ਬਾਰੇ, ਉਹਨਾਂ ਦੇ ਜੀਵਨ ਦੇ ਬਾਰੇ ਜਾਣਕਾਰੀ ਹੈ, ਮੁੱਢਲੀ ਜਾਣਕਾਰੀ। ਇਹ ਦੋ ਕਿਤਾਬਾਂ ਆਪਾਂ ਪੜ੍ਹਨੀਆਂ ਨੇ। ਉਹ ਪਿਛਲਾ ਜਿਹੜਾ ਅੱਧਾ ਘੰਟਾ ਹੋਏਗਾ, 5 ਤੋਂ 6 ਵਜੇ ਤੱਕ ਸੰਥਿਆ, ਬਾਅਦ 'ਚ ਜਿਹੜਾ ਅੱਧਾ ਘੰਟਾ ਹੋਏਗਾ ਉਹਦੇ 'ਚ ਉਹ ਕਿਤਾਬ ਆਪਾਂ ਪੜ੍ਹਿਆ ਕਰਾਂਗੇ। ਇਹ ਸਾਰੇ ਬੱਚਿਆਂ ਨੇ, ਜੇ ਆਪਾਂ 5 ਦਾ ਟਾਈਮ ਦੇਤਾ ਤਾਂ ਆਪਾਂ ਇਹ ਮੰਨ ਕੇ ਚੱਲਣਾ ਵੀ 5 ਵਜੇ ਆਪਣਾ ਕੈਂਪ ਸ਼ੁਰੂ ਹੋ ਜੇ। ਇਹ ਨਹੀਂ ਵੀ 5 ਵਜੇ ਦਾ ਟਾਈਮ ਦਿੱਤਾ ਤੇ ਕੈਂਪ ਆਪਾਂ 5:15 ਜਾਂ 5:30 ਸ਼ੁਰੂ ਕਰੀਏ, ਠੀਕ ਹੈ ਨਾ? 5 ਤੋਂ ਪਹਿਲਾਂ ਆ ਕੇ ਬੈਠ ਜਾਣਾ। 5 ਵਜੇ ਆਪਾਂ ਜਿਹੜਾ ਕੈਂਪ ਸ਼ੁਰੂ ਕਰ ਦਈਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬੁਲਾ ਕੇ ਕੈਂਪ ਦੀ ਆਰੰਭਤਾ ਕਰ ਦਈਏ ਆਪਾਂ। ਇਹ ਨਾ ਵੀ ਫਿਰ ਆਪਾਂ ਨੂੰ ਕਿਸੇ ਦਾ ਵੇਟ ਕਰਨਾ ਪਵੇ, ਠੀਕ ਹੈ ਵੀ? 5 ਵਜੇ ਆ ਜਾਣਾ ਪੱਕਾ ਬਿਲਕੁਲ, ਜਦੋਂ ਆਪਾਂ ਸ਼ੁਰੂ ਕਰ ਦਈਏ ਸਾਰੇ। ਤੇ ਸੰਥਿਆ ਦੇ ਵਿੱਚ ਇੱਕ ਵੀ ਦਿਨ ਦਾ ਨਾਗਾ ਨਹੀਂ ਪਾਉਣਾ, ਠੀਕ ਹੈ? ਨਾਗਾ ਦਾ ਮਤਲਬ ਸਮਝਦੇ ਹੋ ਕੀ ਹੁੰਦਾ? ਠੀਕ ਹੈ, ਸਾਰਿਆਂ ਨੂੰ ਪਤਾ ਵੀ ਐਬਸੈਂਟ ਨਹੀਂ ਹੋਣਾ ਹੈਗਾ, ਠੀਕ ਹੈ? ਐਬਸੈਂਟ ਨਹੀਂ ਹੋਣਾ ਚਾਹੀਦਾ ਇੱਕ ਵੀ ਦਿਨ ਬੱਚਾ। ਤੇ ਸ਼ਰਧਾ ਭਾਵਨਾ ਦੇ ਨਾਲ, ਪਿਆਰ ਸਤਿਕਾਰ ਦੇ ਨਾਲ ਸਾਰੇ ਬੱਚਿਆਂ ਨੇ ਸੰਥਿਆ ਪ੍ਰਾਪਤ ਕਰਨੀ ਹੈ ਤੇ ਦੋਵੇਂ ਕਿਤਾਬਾਂ ਪੜ੍ਹਨੀਆਂ ਨੇ। ਫਿਰ ਆਪਾਂ ਮੁਕਾਬਲੇ ਕਰਾ ਕੇ ਫਿਰ ਤੁਹਾਨੂੰ ਇਨਾਮ ਦੇਵਾਂਗੇ ਆਪਾਂ, ਠੀਕ ਹੈ, ਪਿੰਡ ਪੱਧਰ ਤੇ। ਤੇ ਮਿਹਨਤ ਨਾਲ ਸਾਰੇ ਬੱਚਿਆਂ ਨੇ ਪੜ੍ਹਨਾ ਵੀ, ਠੀਕ ਹੈ। ਤੇ ਅੱਜ ਆਪਾਂ ਆਰੰਭਤਾ ਕਰਦੇ ਹਾਂ। ਅੱਜ ਆਰੰਭਤਾ ਕਰਨੀ ਹੈਗੀ ਆਪਾਂ ਮੁਹਾਰਨੀ ਤੋਂ, ਠੀਕ ਹੈ ਵੀ? ਮੁਹਾਰਨੀ ਤੋਂ ਆਰੰਭਤਾ ਕਰਾਂਗੇ। ਤੇ ਹੁਣ ਮੈਂ ਧੰਨਵਾਦ ਕਰਦਾ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਬਾਬਾ ਜੀ ਦਾ, ਪਿੰਡ ਦੇ ਪਤਵੰਤਿਆਂ ਦਾ, ਬੀਬੀਆਂ ਮਾਈਆਂ ਦਾ, ਜਿਨ੍ਹਾਂ ਨੇ ਹਾਜ਼ਰੀ ਲਵਾਈ, ਆਪਣੇ ਬੱਚਿਆਂ ਨੂੰ ਲੈ ਕੇ ਆਏ ਨੇ। ਧਰਮ ਪ੍ਰਚਾਰ ਕਮੇਟੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਵੀ ਧੰਨਵਾਦ ਕਰਦੇ ਹਾਂ, ਜਿਨ੍ਹਾਂ ਵੱਲੋਂ ਮੈਂ ਆਇਆ, ਕਿਤਾਬਾਂ ਲੈ ਕੇ ਆਇਆ ਤੇ ਤੁਹਾਨੂੰ ਆਪਾਂ ਪੜ੍ਹਾਵਾਂਗੇ ਤੇ ਸੰਥਿਆ ਦੇਵਾਂਗੇ, ਠੀਕ ਹੈ ਵੀ? ਚਲੋ ਹੁਣ ਆਪਾਂ ਆਰੰਭਤਾ ਕਰਾਂਗੇ ਮੁਹਾਰਨੀ ਨਾਲ। ਸਾਰੇ ਬੱਚੇ ਪਹਿਲਾਂ ਫਤਿਹ ਬੁਲਾਓ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।